ਮੈਨੂੰ ਲੱਗਦਾ ਤੀਆਂ ਲੱਗ ਕੇ ਹਟੀਆਂ ਕੁੜੇ, ਮਨਾ ਲਿਆ ਸਾਉਣ ਦਾ ਮਹੀਨਾ?
ਹਾਂ ਬੇਬੇ, ਬਾਲਾ ਹੀ ਸੋਹਣਾ ਗਿੱਧਾ ਪਿਆ, ਬਸ ਉਹ ਜਿਹੜਾ ਤੇਰੇ ਵਾਲਾ ਹੁੰਦਾ ਨਾ ਆਹ ਥੂ, ਉਹ ਰਹਿ ਗਈ, ਉਹਦੇ ਚ ਘਾਟ ਰਹਿ ਗਈ ਬਸ।
ਉਹਦੇ ਤਾਂ ਘਾਟ ਰਹਿਣੀ ਸੀ, ਉਹ ਤਾਂ ਮੈਨੂੰ ਪਤਾ ਹੀ ਸੀ ਵੀ ਘਾਟ ਰਹੂਗੀ। ਜਦੋਂ ਮੈਂ ਪਿਆਲਾ ਦਿੱਤਾ ਸੀ ਉਹਦੇ ਚੱਜ ਨਾਲ ਖਾਧਾ ਨਹੀਂ, ਪੈਰਾਂ ਥੱਲੇ ਤਾਂ ਦੱਬਿਆ ਸੀ।
ਵੇ ਬੇਬੇ, ਮੈਂ ਖਾਦਾ ਪਿਆਲਾ ਤਾਂ ਤੇਰਾ ਆਉਣੇ ਨਹੀਂ, ਉਹ ਤਾਂ ਉਹੀ ਆਈ ਤੀ ਚੁੰਨੀ ਚੜਾ ਕੇ, ਕਿਹੜਾ ਪਿਆਲਾ ਖਵਾਇਆ ਤੀ ਉਹਨੂੰ?
ਉਹਨੇ ਨਹੀਂ ਖਾਦਾ ਹੋਣਾ। ਨਹੀਂ ਨਹੀਂ ਮੈਂ ਤਾਂ ਕੌਲੀ ਖਾ ਗਈ ਸੀ ਪੂਰੀ ਭਰੀ ਹੋਈ।
ਹੂੰ, ਹਲਕੀ
ਲਾ।
ਆਏ ਹਲਕੀ ਹੋਈ ਤਾਂ ਹੈਗੀ ਆ, ਫਿਰ ਕਦੇ ਕੋਈ ਦੇਖਿਆ ਹੋ ਤਾਂ ਹੀ ਆ।
ਨੀ ਬਥੇਰਾ ਕੁਝ ਦੇਖਿਆਗਾ ਦੁਬਾਰਾ। ਨੀ ਬਥੇਰਾ ਕੁਝ ਦੇਖਿਆ, ਰੱਜੇ ਪੁੱਜੇ ਖਾਨਦਾਨ ਦੀ ਧੀ ਆਂਗੀ, ਤੇਰੇ ਵਾਂਗੂ ਮਲੰਗਾਂ ਦੀ ਨਹੀਂ ਹੈਗੀ।
ਪੇਕਿਆਂ ਤੱਕ ਨਾ ਜਾ, ਜਾਣਦੀਆਂ ਤੇਰੇ ਪੇਕਿਆਂ ਨੂੰ ਮੈਂ, ਸਮਝ ਗਈ? ਤੇਰਾ ਭਾਈ ਨਾ ਤਾਰਾਂ ਚੋਰੀ ਕਰਦਾ ਫੜਿਆ ਗਿਆ ਤੀ, ਮੇਰੇ ਭਾਈ ਆ ਕੰਮ ਨਹੀਂ ਕਰਦੇ ਹੈਗੇਗੇ।
ਨਹੀਂ, ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਦੋਨਾਂ ਦੇ ਪੇਕਿਆਂ ਨੂੰ ਜਾਣਦੀ ਆ, ਮੈਨੂੰ ਪਤਾ ਹੀ ਆ ਕਿੰਨੀ ਕੁ ਕਰਤੂਤ ਦੇ ਮਾਲਕ ਆ।
ਕੀ ਜਾਣਦੀ ਆ ਤੂੰ ਦੱਸ? ਕੀ ਜਾਣਦੀ ਆ ਮੇਰੇ ਪੇਕਿਆਂ ਬਾਰੇ ਤੂੰ?
ਹਾਂ, ਮੈਨੂੰ ਪਤਾ ਹੀ ਆ। ਤੇਰੇ ਵੀ ਨੰਗ ਹੈ ਤੇ ਇਹਦੇ ਵੀ ਨੰਗ ਹੈ। ਹਾਂ।
ਬੀਬੀ, ਮੇਰੇ ਪੇਕਿਆਂ ਨੂੰ ਨੰਗ ਨਾ ਕਹੀਂ। ਦੇਖ ਲੈ, ਜਿਸ ਟਾਈਮ ਤੂੰ ਉਹ ਕੀ ਕਹਿੰਦੇ ਹੁੰਦੇ ਨੇ ਕੇਸ ਨਖਾਰ ਸਾਬਣ ਨਾਲ ਨਹਾਉਂਦੀ ਹੁੰਦੀ ਸੀ ਨਾ, ਸਾਡੇ ਬਿੱਲੀ ਸਾਬਣ ਆਉਂਦੀ ਸੀ।
ਹਾਂ, ਮਿੱਲੀ ਛਾਪ ਲੈਂਦੀ ਸੀ ਸਾਡੇ।
ਬਿੱਲੀ ਬਿੱਲੀ ਸਾਬਣ ਆਉਂਦੀ ਸੀ, ਬਿੱਲੀ ਸਾਬਣ ਤਾਂ ਸਸਤੀ ਸੀ, ਕੇਸਨ ਖਾਰ ਮਹਿੰਗੀ ਸੀ।
ਕੀ ਤੀ ਉਹ? ਖੜ ਦੋ, ਖੜ ਦੋ, ਖੜ ਦੋ, ਖੜ ਦੋ।
ਅੱਛਾ, ਫਿਰ ਤੈਨੂੰ ਰੇਟ ਦਾ ਨਹੀਂ ਪਤਾ। ਆ ਬਿੱਲੀ ਸਾਬਣ ਤਾਂ ਸਸਤੀ ਹੁੰਦੀ ਸੀ, ਕੇਸਨ ਖਾਰ ਮਹਿੰਗੀ ਹੁੰਦੀ ਸੀ, ਤਾਂ ਹੀ ਤਾਂ ਗਰੀਬ ਹੋ ਤੁਸੀਂ।
ਅੱਛਾ, ਮਹਿੰਗੀ ਸੀ?
ਹਾਂ।
ਫਿਰ ਮੈਨੂੰ ਉਹ ਧੋਖੇ 'ਚ ਰੱਖ ਲਿਆ ਮੇਰੇ ਪਿਓ ਨੇ।
ਹੂੰ, ਰੱਖ ਲਿਆ ਧੋਖੇ ਚ, ਹੈ ਹੀ ਗਰੀਬ, ਰੱਖ ਰੱਖ ਕੀ ਲਿਆ, ਪਤਾ ਹੀ ਹੈ ਮੈਨੂੰ।
ਕ- ਕ- ਕਿਹੜੇ ਪਾਸਿਓਂ ਗਰੀਬ ਆ ਸੀ ਦੱਸੀ? ਕੀ ਨਹੀਂ ਦਿੱਤਾ ਮੇਰੇ ਪਿਓ ਨੇ?
ਹਾਂ।
ਘਰ ਭਰਤਾ ਤੁਹਾਡਾ।
ਨਹੀਂ, ਬਸ ਰਹਿਣ ਦੇ, ਟਕੀ ਰਹਿ ਟਕੀ ਰਹਿ, ਮੈਥੋਂ ਨਾ ਐਵੇਂ ਨਾ ਪਰਦੇ ਚਕਾਈ ਚੱਲ, ਕੱਖ ਨਹੀਂ ਦਿੱਤਾ ਨਾ। ਮੈਨੂੰ ਸਾਰਾ ਹੀ ਪਤਾ ਹੈਗਾ, ਕਿਉਂ ਪਰਦੇ ਚਕਾਉਣੇ ਹੋ ਮੈਂ ਤਾਂ ਬਾਹਰੋਂ ਟੇਕੇ।
ਟੇਕੇ ਨਹੀਂ, ਬਹਿ ਜਾ ਟੇਕੇ, ਇਹਨੂੰ ਕਹਿ।
ਨਾ, ਮੈਂ ਤਾਂ ਦੋਨਾਂ ਨੂੰ ਕਹੂੰ ਕਰ ਲ- ਹਾਂ, ਕਰ ਲੈ ਮੇਰਾ ਕੀ ਕਰਨਾ ਤੂੰ ਵੀ।
ਦੋਹਾਂ ਨੂੰ ਕਿਉਂ ਕਹੇਂਗੀ? ਇਹਨੂੰ ਕਹਿ। ਨੰਗਣੇ ਇਹਦੇ ਪੇਕੇ ਨੰਗਣੇ, ਕਦੇ ਸੰਧਾਰਾ ਲੈ ਕੇ ਆਏ ਨੇ? ਮੇਰੇ ਪੇਕੇ ਤਾਂ ਸੌਣ ਨਹੀਂ ਚੜਨ ਦਿੰਦੇ, ਪਹਿਲਾਂ ਲੈ ਆਉਂਦੇ ਨੇ। ਆ ਵੀ ਮੇਰੇ ਪੇਕਿਆਂ ਵਾਲਾ ਪਾਈ ਬੈਠੀ ਆ, ਇਹਦੇ ਪੇਕਿਆਂ ਵਾਲੀ ਚੁੰਨੀ ਵੀ ਦਿਖਾ ਤੂੰ।
ਆਹੋ। ਨਹੀਂ ਜਾਣਦੀਆਂ ਜਾਣਦੇ ਤੇਰੇ ਪੇਕਿਆਂ ਨੂੰ, ਸੜੇ ਹੋਏ ਉਹ ਬੇਹੇ ਬਿਸਕਟ ਚੱਕ ਲਿਆ, ਦੇਖਣ ਨੂੰ ਜੀ ਨਹੀਂ ਕਰਦਾ ਹੈਗਾ।
ਕੀ ਕੀ ਜਾਣਦੀ ਆ ਤੂੰ ਮੇਰੇ ਪੇਕਿਆਂ ਬਾਰੇ?
ਆਹੋ।
ਤੂੰ ਮੈਥੋਂ ਊਂ ਨਾ ਗੁੱਤਣੀ ਪਟਾਲੀ।
ਬੀਬੀ ਨਹੀਂ ਬਹਿ ਜਾ ਟਿੱਕੇ, ਮੈਂ ਜੂੜਾ ਜਿਹਾ ਫੜ ਕੇ ਉਹ ਢਾਹ ਵੀ ਲੈਣੀ ਆ, ਗੋਡੇ ਥੱਲੇ ਲੈ ਲੈਣੀ
ਹਾਂ, ਫੈਂਸੜੇ ਖਾ ਲਈ ਕਿਤੇ ਤੂੰ ਮੈਥੋਂ।
ਚੁੱਪ
ਆ ਮੈਂ।
ਆਹੋ, ਲੈ ਲੇਂਗੀ।
ਕਰੋ, ਚੁੱਪ ਕਰੋ।
ਲਾ ਹੱਥ, ਆ ਜਾ, ਆ ਜਾ, ਲਾਈ ਹੱਥ।
ਹੋ ਗਈ। ਨਹੀਂ, ਹੋ ਗਈ ਲੜਾਈ ਪੂਰੀ, ਬਸ ਕਰੋ।
ਫੜ ਹੋ ਗਈ ਲੜਾਈ ਪੂਰੀ ਹੋ ਗਈ ਗਾਹਾਂ ਦੇਣਾ ਮੈਂ ਕੁਛ ਮਾਰ ਕੇ ਮੁੱਕੀ ਬੱਤੀ ਦੇ ਬੱਤੀ ਕਰ ਦੂੰ ਮੈਂ ਤਾਂ।
ਪਹਿਲਾਂ ਮੇਰੀ ਗੱਲ ਸੁਣੋ। ਪਹਿ
ਹਾਂ।
ਮੇਰੀ ਗੱਲ ਸੁਣ, ਨੀ ਚਾਰੇ ਬੋਲਦੀਆਂ ਤੂੰ ਵੀ। ਪਹਿਲਾਂ ਮੈਨੂੰ ਐਂ ਦੱਸੋ, ਅੰਗੂਰਾਂ ਦੀ ਖੰਡ ਜੀ, ਪਹਿਲਾਂ ਮੈਨੂੰ ਐਂ ਦੱਸੋ, ਆਹ ਅੰਗੂਰਾਂ ਦੀ ਖੰਡ ਜੀ ਮੇਰੇ ਬੈਗ ਚੋਂ ਕਿਹਨੇ ਕੱਢੀ ਆ? ਉੱਥੇ ਮੇਰਾ ਬਲੱਡ ਘਟ ਗਿਆ, ਮੈਂ ਇੱਥੇ ਪਰਸੋਂ ਝੱਕ ਮਾਰੀ ਜਾਂਦੀ ਆ। ਫੇਰ ਮੈਨੂੰ ਪਤਾ ਲੱਗਿਆ ਵੀ ਜਾਣ ਕੇ ਵਿਅਰਥ ਕਰੀ ਆ ਉਹਨਾਂ ਨੇ, ਵੀ ਆਪੇ ਬੁੜੀ ਬਲੱਡ ਘਟਾ ਕੇ ਡਿੱਗ ਪੂਗੀ ਤੇ ਕੰਮ ਨਿਬੜੂ।
ਬੀਬੀ ਉਰੇ ਆ।
ਬੇਬੇ, ਲੈ ਬੇਬੇ, ਕਿਹੋ ਜੀਆਂ ਗੱਲਾਂ ਕਰਦੀਆਂ ਹੁਣ।
ਤੂੰ ਕੱਢੀ ਨੀ?
ਮੈਂ ਤੇਰੀ ਅੰਗੂਰਾਂ ਦੀ ਖੰਡ ਕੀ ਕਰਨੀ ਆ? ਸਾਡੇ ਤਾਂ ਅੰਗੂਰਾਂ ਦੀ ਖੰਡ ਦੀਆਂ ਡੱਬੀਆਂ ਰੁਲਦੀਆਂ ਫਿਰਦੀਆਂ ਨੇ ਐਸੇ।